ਮੈਂ ਸੈਂਡ ਮਾਫੀਆ ਦੇ ਖਿਲਾਫ ਇੱਕ ਬਜ਼ੁਰਗ ਲੇਡੀ ਨੇ, ਉਹਨਾਂ ਦੀ ਹੈਲਪ ਕਰਨ ਗਈ ਸੀਗੀ। ਉਹਨਾਂ ਦੀ ਹੈਲਪ ਕਰਨ ਗਈ ਤਾਂ ਉੱਥੇ ਗੁੰਡੇ ਆ ਗਏ, ਉਹਨਾਂ ਨੇ ਖਿੱਚਾ ਧੂਈ ਕੀਤੀ, ਦੁਪੱਟਾ ਫਾੜਤਾ ਮੇਰਾ, ਮੇਰੇ ਬਾਲ ਪੁੱਲ ਕੀਤੇ, ਮੈਨੂੰ ਪਤਾ ਹੀ ਨਹੀਂ ਕੌਣ ਕੌਣ ਕੁੱਟੀ ਗਿਆ।
ਮੈਡਮ, ਤੁਸੀਂ ਅੱਜ ਗਵਰਨਰ ਦੇ ਕੋਲ ਪਹੁੰਚੇ ਹੋ ਤਾਂ ਇੱਥੇ ਪਹੁੰਚਣ ਦੇ ਕੀ ਕਾਰਨ ਨੇ? ਕੀ ਪ੍ਰਸ਼ਾਸਨ ਨੇ ਸੁਣਿਆ ਨਹੀਂ ਉੱਥੇ?
ਸਾਰੀ ਜਿਹੜੀ ਪੁਲਿਸ ਹੈਗੀ ਆ, ਪ੍ਰਸ਼ਾਸਨ ਹੈਗਾ, ਬਾਰ-ਬਾਰ ਕੰਪਲੇਂਟ ਕਰਦੇ ਆ, ਕੁਝ ਵੀ ਨਹੀਂ ਹੁੰਦਾ। ਔਰ ਉਹ ਸਾਰਾ ਹਰਦੀਪ ਮੁੰਡੀਆਂ ਦੇ ਬੰਦੇ ਨੇ, ਉੱਥੇ ਸਾਡੀ ਚੱਲਣੀ ਨਹੀਂ ਗੀ, ਨਾ ਉਹਨਾਂ ਨੇ ਚੱਲਣ ਦਿੱਤੀ ਅੱਜ ਤੱਕ ਸਾਡੀ।
ਗਵਰਨਰ ਸਾਹਿਬ ਨੇ ਵੀ ਤੁਹਾਨੂੰ ਭਰੋਸਾ ਦਿੱਤਾ ਹੈ, ਕੀ ਲੱਗਦਾ ਇਨਸਾਫ ਮਿਲ?
ਇਨਸਾਫ ਸਿਰਫ ਮੇਰੀ FIR ਦਰਜ ਕਰਨਾ ਇਨਸਾਫ ਨਹੀਂ ਹੈਗਾ। ਇਨਸਾਫ ਹੈ ਉਹਨਾਂ ਲੋਕਾਂ ਦਾ ਜਿਨ੍ਹਾਂ ਦੀ ਮੈਂ ਆਵਾਜ਼ ਬਣ ਕੇ ਖੜੀ ਸੀ। ਇਨਸਾਫ ਉਹ ਹੋਊਗਾ ਜਦੋਂ ਉੱਥੋਂ ਇਲੀਗਲ ਮਾਈਨਿੰਗ ਬੰਦ ਹੋਊਗੀ। ਇਨਸਾਫ ਉਹ ਹੋਊਗਾ ਜਦੋਂ ਉਹਨਾਂ ਲੋਕਾਂ ਨੂੰ ਪਰੇਸ਼ਾਨ ਕਰਨਾ ਬੰਦ ਹੋਊ।
ਆਮ ਆਦਮੀ ਪਾਰਟੀ ਜਿਹੜੀ ਆ ਆਮ ਲੋਕਾਂ ਦੀ ਪਾਰਟੀ ਸੀ, ਤਾਂ ਕੀ ਕਹਿਣਾ ਚਾਹੋਗੇ?
ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਨਹੀਂ ਹੈਗੀ, ਇਹ ਸਿਰਫ ਜਿਹੜੇ ਮੇਨ ਮੇਨ ਗੁੰਡਾ ਮਾਫੀਆ ਇਹਨਾਂ ਲੋਕਾਂ ਦੀ ਪਾਰਟੀ ਹੈ। ਜੇ ਹੁੰਦੀ ਤਾਂ ਆਬਵੀਅਸ ਸਾਨੂੰ ਇਨਸਾਫ ਮਿਲਦਾ, ਲੋਕਾਂ ਨੂੰ ਇਨਸਾਫ ਮਿਲਦਾ, ਤਾਂ ਮੈਨੂੰ ਉਹ ਤੇ ਲੋਕਾਂ ਦੀ ਆਵਾਜ਼ ਬਣ ਕੇ ਖੜਨਾ ਨਾ ਪੈਂਦਾ, ਮੈਡਮ ਹੁਣਾਂ ਨੂੰ ਸਾਡੀ ਖਾਤਰ ਆਉਣਾ ਨਾ ਪੈਂਦਾ। ਜੇ ਆਮ ਆਦਮੀ ਪਾਰਟੀ ਦੀ ਸਰਕਾਰ, ਮਤਲਬ ਬਾਕੀ ਲੋਕਾਂ ਦੀ ਹੁੰਦੀ, ਤਾਂ ਮੈਮ ਨੂੰ ਸਾਡੀ ਖਾਤਰ ਗਵਰਨਰ ਹਾਊਸ ਨਹੀਂ ਆਉਣਾ ਪੈਂਦਾ ਪਟਿਆਲੇ ਤੋਂ ਸਪੈਸ਼ਲੀ ਚੱਲ ਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News. ਤਾਂ ਕੱਲ੍ਹ ਮੈਡਮ ਐਡਵੋਕੇਟ ਸਿਮਰਨਜੀਤ ਕੌਰ ਗਿੱਲ ਦੀ ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਆ, ਜਿਸ ਦੇ ਵਿੱਚ ਉਹਨਾਂ ਤੇ ਜਿਹੜਾ ਅਟੈਕ ਹੋਣ ਦੀ ਜਿਹੜੀ ਵੀਡੀਓ ਸਾਹਮਣੇ ਆਉਂਦੀ ਆ, ਤਾਂ ਮੈਡਮ ਕੀ ਉੱਥੇ ਵਜ੍ਹਾ ਬਣੀ ਸੀ, ਕਿਉਂ ਤੁਹਾਡੇ ਤੇ ਅਟੈਕ ਕੀਤਾ ਗਿਆ?
ਮੈਂ ਸੈਂਡ ਮਾਫੀਆ ਦੇ ਖਿਲਾਫ ਇੱਕ ਬਜ਼ੁਰਗ ਲੇਡੀ ਨੇ, ਉਹਨਾਂ ਦੀ ਹੈਲਪ ਕਰਨ ਗਈ ਸੀਗੀ। ਉਹਨਾਂ ਦੀ ਹੈਲਪ ਕਰਨ ਗਈ ਤਾਂ ਉੱਥੇ ਗੁੰਡੇ ਆ ਗਏ, ਉਹਨਾਂ ਨੇ ਖਿੱਚਾ ਧੂਈ ਕੀਤੀ, ਦੁਪੱਟਾ ਫਾੜਤਾ ਮੇਰਾ, ਮੇਰੇ ਬਾਲ ਪੁੱਲ ਕੀਤੇ, ਮੈਨੂੰ ਪਤਾ ਹੀ ਨਹੀਂ ਕੌਣ ਕੌਣ ਕੁੱਟੀ ਗਿਆ। ਜਦੋਂ ਉੱਥੋਂ ਅਸੀਂ ਬਚ ਕੇ ਜਾਣ ਲੱਗੇ ਤਾਂ ਉਹਨਾਂ ਨੇ ਮੇਰੀ ਸਿਰ ਤੇ ਮਾਰਨ ਲੱਗੇ ਸੀ ਕਿਰਪਾਨ ਨਾਲ ਤੇ ਮੇਰੀ ਬਾਂਹ ਦੇ ਉੱਤੇ ਚੋਟ ਲੱਗੀ ਆ, 15 ਸਟਿਚਸ ਲੱਗੇ ਨੇ।
ਮੈਡਮ, ਤੁਸੀਂ ਅੱਜ ਗਵਰਨਰ ਦੇ ਕੋਲ ਪਹੁੰਚੇ ਹੋ ਤਾਂ ਇੱਥੇ ਪਹੁੰਚਣ ਦੇ ਕੀ ਕਾਰਨ ਨੇ? ਕੀ ਪ੍ਰਸ਼ਾਸਨ ਨੇ ਸੁਣਿਆ ਨਹੀਂ ਉੱਥੇ?
ਕਿਉਂਕਿ ਸਾਰੀ ਜਿਹੜੀ ਪੁਲਿਸ ਹੈਗੀ ਆ, ਪ੍ਰਸ਼ਾਸਨ ਹੈਗਾ, ਬਾਰ-ਬਾਰ ਕੰਪਲੇਂਟ ਕਰਦੇ ਆ, ਕੁਝ ਵੀ ਨਹੀਂ ਹੁੰਦਾ। ਔਰ ਉਹ ਸਾਰਾ ਹਰਦੀਪ ਮੁੰਡੀਆਂ ਦੇ ਬੰਦੇ ਨੇ, ਉੱਥੇ ਸਾਡੀ ਚੱਲਣੀ ਨਹੀਂ ਗੀ, ਨਾ ਉਹਨਾਂ ਨੇ ਚੱਲਣ ਦਿੱਤੀ ਅੱਜ ਤੱਕ ਸਾਡੀ, ਤੇ ਇਸ ਕਰਕੇ ਸਾਡੇ ਕੋਲ we had no option other than Governor ਸਾਹਿਬ।
ਤਾਂ ਮੈਮ, ਹੁਣ ਕੋਈ FIR ਕੋਈ ਉਹ ਦਰਜ ਹੋਇਆ ਜਾਂ ਕੀ ਆਸ਼ਵਾਸਨ ਦਿੱਤਾ ਜੀ?
FIR ਬਾਰੇ ਜਾਣਕਾਰੀ
FIR ਉਹਨਾਂ ਨੇ ਸਾਨੂੰ ਕਿਹਾ ਕਿ ਅਗਲੇ 2 ਘੰਟੇ ਦੇ ਵਿੱਚ FIR register ਕਰਕੇ ਸਾਨੂੰ ਦੇ ਦੇਣਗੇ।
ਤਾਂ ਹੁਣ ਮੈਮ ਲੱਗਦਾ ਕਿ ਇਨਸਾਫ ਮਿਲ ਜੂਗਾ, ਕਿਉਂਕਿ ਗਵਰਨਰ ਸਾਹਿਬ ਨੇ ਵੀ ਤੁਹਾਨੂੰ ਭਰੋਸਾ ਦਿੱਤਾ ਹੈ, ਕੀ ਲੱਗਦਾ ਇਨਸਾਫ ਮਿਲ ਜੂ?
ਮੈਨੂੰ ਗਵਰਨਰ ਸਾਹਿਬ ਤੋਂ ਤਾਂ ਭਰੋਸਾ ਹੈਗਾ, ਬਟ ਇਨਸਾਫ ਸਿਰਫ ਮੇਰੀ FIR ਦਰਜ ਕਰਨਾ ਇਨਸਾਫ ਨਹੀਂ ਹੈਗਾ। ਇਨਸਾਫ ਹੈ ਉਹਨਾਂ ਲੋਕਾਂ ਦਾ ਜਿਨ੍ਹਾਂ ਦੀ ਮੈਂ ਆਵਾਜ਼ ਬਣ ਕੇ ਖੜੀ ਸੀ। ਇਨਸਾਫ ਉਹ ਹੋਊਗਾ ਜਦੋਂ ਉੱਥੋਂ ਇਲੀਗਲ ਮਾਈਨਿੰਗ ਬੰਦ ਹੋਊਗੀ। ਇਨਸਾਫ ਉਹ ਹੋਊਗਾ ਜਦੋਂ ਉਹਨਾਂ ਲੋਕਾਂ ਨੂੰ ਪਰੇਸ਼ਾਨ ਕਰਨਾ ਬੰਦ ਹੋਊਗਾ।
ਤਾਂ ਮੈਮ, ਹੁਣ ਉਹ ਮਾਮਲਾ ਜਿਹੜਾ ਇਹ ਪੂਰਾ ਇਨਸਾਫ ਦੇ ਲਈ ਕੋਰਟ ਦੇ ਵਿੱਚ ਜ਼ਰੂਰ ਤੁਸੀਂ ਆਵਾਜ਼ ਚੱਕੋਗੇ?
ਸਰ, ਕੋਰਟ ਦੇ ਵਿੱਚ ਤਾਂ ਜਾਵਾਂਗੇ ਜਾਵਾਂਗੇ, ਬਟ ਕੋਰਟ ਦੇ ਵਿੱਚ ਜਾਣ ਦੀ ਉਦੋਂ ਲੋੜ ਹੁੰਦੀ ਹੈ ਜਦੋਂ ਸਾਡੀ ਬੇਸਿਕਲੀ ਅਸੀਂ ਲੀਗਲੀ ਕੋਈ ਚੀਜ਼ ਲਿਆਉਣੀ ਹੋਵੇ। ਅਸੀਂ ਤਾਂ ਲੀਗਲੀ ਆਲਰੇਡੀ ਰਾਈਟ ਆ, ਠੀਕ ਹੈ ਨਾ? ਅਸੀਂ ਤਾਂ ਆਲਰੇਡੀ ਰਾਈਟ ਆ, ਸਾਨੂੰ ਤਾਂ ਕਿਸੇ ਦੀ ਕੋਈ ਪਰਮਿਸ਼ਨ ਦੀ ਲੋੜ ਨਹੀਂ ਗੀ, ਸਾਨੂੰ ਕੋਈ ਅਲਾਉ ਕਰਾਉਣ ਦੀ ਲੋੜ ਨਹੀਂ, ਸਾਨੂੰ ਕੋਈ ਸਟੇ ਦੀ ਲੋੜ ਨਹੀਂ ਗੀ।
ਤਾਂ ਆਮ ਆਦਮੀ ਪਾਰਟੀ ਜਿਹੜੀ ਆ ਆਮ ਲੋਕਾਂ ਦੀ ਪਾਰਟੀ ਸੀ, ਤਾਂ ਕੀ ਕਹਿਣਾ ਚਾਹੋਗੇ ਇਹਦੇ ਤੇ?
ਨਹੀਂ, ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਨਹੀਂ ਹੈਗੀ, ਇਹ ਸਿਰਫ ਜਿਹੜੇ ਮੇਨ ਮੇਨ ਗੁੰਡਾ ਮਾਫੀਆ ਇਹਨਾਂ ਲੋਕਾਂ ਦੀ ਪਾਰਟੀ ਹੈ। ਜੇ ਹੁੰਦੀ ਤਾਂ ਆਬਵੀਅਸ ਸਾਨੂੰ ਇਨਸਾਫ ਮਿਲਦਾ, ਲੋਕਾਂ ਨੂੰ ਇਨਸਾਫ ਮਿਲਦਾ। ਤਾਂ ਮੈਨੂੰ ਉਹ ਤੇ ਲੋਕਾਂ ਦੀ ਆਵਾਜ਼ ਬਣ ਕੇ ਖੜਨਾ ਨਾ ਪੈਂਦਾ, ਮੈਡਮ ਹੁਣਾਂ ਨੂੰ ਸਾਡੀ ਖਾਤਰ ਆਉਣਾ ਨਾ ਪੈਂਦਾ। ਜੇ ਆਮ ਆਦਮੀ ਪਾਰਟੀ ਦੀ ਸਰਕਾਰ, ਮਤਲਬ ਬਾਕੀ ਲੋਕਾਂ ਦੀ ਹੁੰਦੀ, ਤਾਂ ਮੈਮ ਨੂੰ ਸਾਡੀ ਖਾਤਰ ਗਵਰਨਰ ਹਾਊਸ ਨਹੀਂ ਆਉਣਾ ਪੈਂਦਾ ਪਟਿਆਲੇ ਤੋਂ ਸਪੈਸ਼ਲੀ ਚੱਲ ਕੇ।
ਸੋ ਇਹ ਸਨ ਸਿਮਰਨਜੀਤ ਕੌਰ ਗਿੱਲ, ਜਿਨ੍ਹਾਂ ਤੇ ਕੱਲ ਅਟੈਕ ਹੁੰਦਾ, ਅੱਜ ਰਾਜ ਭਵਨ ਗਵਰਨਰ ਸਾਹਿਬ ਨੂੰ ਮਿਲਣ ਪਹੁੰਚਦੇ ਆ। ਤਾਂ ਤੁਹਾਨੂੰ ਤਸਵੀਰਾਂ ਜਿਹੜੀਆਂ ਇੱਥੇ ਦੀਆਂ ਦਿਖਾਈਆਂ ਸੀ ਕਿ ਅੱਜ ਜਿਹੜੇ ਰਾਜ ਭਵਨ ਪਹੁੰਚਦੇ ਆ, ਗਵਰਨਰ ਦੇ ਨਾਲ ਮੀਟਿੰਗ ਹੁੰਦੀ ਆ। ਮੀਟਿੰਗ ਤੋਂ ਬਾਅਦ ਜਿਹੜਾ ਹੁਣ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀ ਵਿਦਨ 2 ਆਵਰਸ ਦੇ ਵਿੱਚ ਜਿਹੜੀ FIR ਆ ਉਹ ਦਰਜ ਹੋ ਜਾਵੇਗੀ। ਹਾਲਾਂਕਿ ਹਜੇ ਤੱਕ ਹੋਈ ਨਹੀਂ, ਪਰ ਭਰੋਸਾ ਇਹ ਦਿੱਤਾ ਗਿਆ ਕਿ ਹੋ ਜੂਗੀ। ਤਾਂ ਹੁਣ ਦੇਖੋ ਕਿ ਮਾਮਲਾ ਸਾਹਨੇਵਾਲ ਹਲਕੇ ਦਾ, ਲੁਧਿਆਣੇ ਜ਼ਿਲ੍ਹੇ ਦਾ, ਪਰ ਉਸ ਦੇ ਇਨਸਾਫ ਦੇ ਲਈ ਜਿਹੜਾ ਰਾਜ ਭਵਨ ਪਹੁੰਚਣਾ ਪਿਆ, ਗਵਰਨਰ ਸਾਹਿਬ ਤੱਕ ਪਹੁੰਚਣਾ ਪਿਆ। ਤਾਂ ਐਡਵੋਕੇਟ ਸਿਮਰਨ ਗਿੱਲ, ਜਿਨ੍ਹਾਂ ਦੇ ਵੱਲੋਂ ਜਿਹੜੀ ਵੀਡੀਓ ਪੋਸਟ ਕੀਤੀ ਗਈ ਸੀ, ਜਿਨ੍ਹਾਂ ਦੇ ਨਾਲ ਕੁੱਟਮਾਰ ਹੋਈ ਆ, ਜ਼ਖਮੀ ਹੋਇਆ ਉਸ ਜਿਹੜੀ ਖਿੱਚਾਤੂਈ ਦੇ ਵਿੱਚ, ਤਾਂ ਉਹਨਾਂ ਦੇ ਵੱਲੋਂ ਜਿਹੜੀ ਸਿੱਧੇ ਸਿੱਧੇ ਇਲਜ਼ਾਮ ਨੇ ਉਹ ਹਰਦੀਪ ਸਿੰਘ ਮੁੰਡੀਆਂ, ਜਿਹੜੇ ਪਿਛਲੇ ਦਿਨੀ ਕੈਬਨਿਟ ਮੰਤਰੀ ਬਣੇ ਸੀ, ਜਿਨ੍ਹਾਂ ਨੂੰ ਮੰਤਰੀ ਪਦ ਦਿੱਤਾ ਗਿਆ ਸੀ, ਤਾਂ ਉਹਨਾਂ ਤੇ ਲੱਗੇ ਨੇ। ਸ਼ੁਰੂ ਤੋਂ ਜਿਹੜੇ ਕਈ ਵਿਵਾਦ ਨੇ ਉਹਨਾਂ ਦੇ ਨਾਲ ਭੂ ਮਾਫੀਆ ਦੇ ਜੁੜਦੇ ਹੋਏ ਨਜ਼ਰ ਆਉਂਦੇ ਨੇ, ਰੇਤ ਮਾਫੀਆ ਦੇ ਜਿਹੜੇ ਵਿਵਾਦ ਨੇ ਉਹਨਾਂ ਨਾਲ ਜੁੜਦੇ ਨਜ਼ਰ ਆ ਰਹੇ ਨੇ। ਪਰ ਉਹਨਾਂ ਦੇ ਵੱਲੋਂ ਜਿਹੜਾ ਇਹੀ ਕਿਹਾ ਜਾ ਰਿਹਾ ਕਿ ਇਹਨਾਂ ਬੰਦਿਆਂ ਦੇ ਨਾਲ ਮੇਰਾ ਕੋਈ ਜਿਹੜਾ ਲੈਣਾ ਦੇਣਾ ਨਹੀਂ ਆ। ਪਰ ਅੱਜ ਜਿਹੜੇ ਐਡਵੋਕੇਟ ਗਿੱਲ ਨੇ, ਉਹਨਾਂ ਦੇ ਵੱਲੋਂ ਜਿਹੜੀਆਂ ਤਸਵੀਰਾਂ ਨੇ ਕੁਝ, ਉਹ ਵੀ ਸਾਂਝੀਆਂ ਕੀਤੀਆਂ ਗਈਆਂ ਨੇ। ਤਾਂ ਤਸਵੀਰਾਂ ਤੁਹਾਨੂੰ ਸਿੱਧੀਆਂ ਰਾਜ ਭਵਨ ਦੀਆਂ ਦਿਖਾ ਰਹੇ ਹਾਂ, ਜਿੱਥੇ ਗਵਰਨਰ ਸਾਹਿਬ ਦੇ ਨਾਲ ਜਿਹੜੀ ਮੀਟਿੰਗ ਕਰਨ ਪਹੁੰਚੇ ਸੀਗੇ।